ਕਹਿ ਰਾਜੂ।
ਹਾਂਜੀ।
ਕੀ ਦੇਖੀ ਨਾ?
ਹੋਰ ਠੀਕ ਹੋ? ਓ ਯਾਰ, ਦੇਖਦਾ ਤਾਂ ਮੈਂ ਆਇਆ ਵੀ ਦੇਸੀ ਮੁਰਗੀ ਨੇ ਅੰਡਾ ਦਿੱਤਾ ਹੁਣੇ।
ਹੁਣੀ ਦੇਤਾ।
ਰਾਜੂ, ਦੇਸੀ ਨੇ, ਦੇਸੀ ਆਂਡੇ ਦੇਖ ਲਾ।
ਪਿਓਰ ਦੇਸੀ ਹੈ ਇਹ?
ਆ ਦੇਖ ਲਾ, ਆਂਡੇ ਦਾ ਦੇਖ ਲਾ।
ਕਿਹਦੀਆਂ ਨੇ ਮੁਰਗੀਆਂ?
ਆਪਣੀਆਂ ਨੇ ਜੀ।
ਤੇਰੀਆਂ ਨੇ? ਆਂਡਾ ਹੁਣੇ ਦਿੱਤਾ ਹੈ?
ਹੋਰ ਹੁਣ
ਇਹਨਾਂ ਨੇ।
ਕਿ ਕੱਲ ਦਾ ਹੈ? ਬਾਸੀ।
ਹਜੇ ਹੋਰ ਵੀ ਦੇਊ ਆਂਡਾ।
ਗਰਮਾ ਕਰ ਰਾਜੂ।
ਤੱਤਾ ਪਿਆ ਹੈ।
ਤੱਤਾ ਪਿਆ ਫਿਰ ਤਾਂ ਹੁਣੇ ਦੇਤਾ।
ਹਲੇ ਤੱਤਾ ਪਿਆ ਜਮਾ ਤਾਜ਼ਾ ਗਾ।
ਮੈਂ ਲੈ ਜਾ ਇਹਨੂੰ?
ਲੈ ਜਾ, ਲੈ ਜਾ।
ਖਾ ਲੂੰਗਾ।
ਲੈ ਜਾ, ਹੋਰ ਦੇਖ
ਹੋਰ ਦੇਖ ਲੈ, ਇੱਕ ਤਾਂ ਹੋਰ ਹੋਊਗਾ।
ਅੱਛਾ,
ਆ। ਨਹੀਂ ਬਿੰਦ ਕੋਲ ਹੋਰ ਦੇ ਦੂਗੀ, ਫੇਰ ਲੈ ਜੀ।
ਆ ਮੈਨੂੰ ਦੇ ਦੀ ਜਿੰਨੇ ਹੋਣਗੇ ਆਂਡੇ।
ਤੂੰ ਐਂ ਕਰੀ, ਕੋਈ ਸਾਡਾ ਹੋਇਆ ਵਾਧਾ ਘਾਟਾ ਬੱਕਰੀ ਚ ਕਰਾ ਦੀ।
ਹਾਂ, ਮੈਂ ਅੰਡਾ ਖਾ ਲੂੰ ਕੱਚਾ ਹੀ।
ਕੱਚਾ ਖਾ ਲਈ, ਪੱਕਾ ਖਾ ਲਈ।
ਦੇਖਾਂ ਹੋਰ ਤਾਂ ਨਹੀਂ ਥੱਲੇ।
ਦੇਖ ਲਾ ਆ ਤਾਹਾਂ ਦੀ ਹੱਥ ਪਾ ਕਾ, ਤਾਹਾਂ ਦੀ ਹੱਥ ਪਾ।
ਹੈ ਕਿਧਰ ਹੈ ਪਿਆ ਉਰੇ? ਹੋਰ ਨਹੀਂ ਹੈਗਾ।
ਦੇਖ ਲਈ, ਬਿੰਦ ਕੋਲ ਹੋਰ ਦੇ ਦੂੰ, ਦੇਖ ਲਈ ਆ ਜੀ।
ਹੋਰ ਦੇ ਦੇਣਗੇ ਮੈਨੂੰ ਝੱਟ ਨੂੰ।
ਦੇ ਦੀ।
ਚੱਲ ਇਹ ਤਾਂ ਮੈਂ ਲੈ ਜਾਣਾ ਅੰਡਾ, ਚਾਹ ਚ ਪਾ ਕੇ ਖਾ ਲਾਂਗੇ।
ਲੈ ਲੈ ਜਾ, ਉਹ ਜਿਵੇਂ ਮਰਜ਼ੀ ਖਾ ਲਾ।
ਹੋਰ ਆਂਡਾ ਖਾ ਲਾਂਗੇ ਚਾਹ ਚ ਪਾ ਕੇ।
ਥੋੜਾ ਗੱਲ ਆ ਯਾਰ।
ਗਲਾਸ ਲਿਆ ਇਹਦਾ ਦੁੱਧ ਪੀਏ।
ਓਏ ਰਾਜੂ ਆ ਤੇ ਜਾ ਦੀਪੇ, ਗਲਾਸ ਕੱਢ ਕੇ ਨਹੀਂ ਬਕਸੇ ਚਾ।
ਉਹ ਲਿਆ ਗਲਾਸ ਓਏ, ਥੋੜਾ ਜਿਹਾ ਦੁੱਧ ਪੀਏ, ਆਂਡਾ ਘੋਲ ਕੇ ਪੀ ਕੇ। ਕੱਚੇ ਆਂਡੇ ਪੀਂਦਾ ਤਾਂ ਹੀ ਭਾਂਦੇ ਇਹਨਾਂ ਦੇ ਭਾਂਡੇ ਪੀਨੇ ਆ ਕੱਚੇ ਆਂਡੇ।
ਵੀਡੀਓ ਬਣੀ ਜਾਂਦੀ, ਐਡੀ ਬੱਕਰੀ ਦਿੰਦਾ ਨਹੀਂ 32,000 ਦੀ।
ਓਏ ਚੱਲ ਛੱਡ, ਗਰੀਬ ਬੰਦਾ ਤੜਕੇ ਦਾ ਤੇਰੇ ਆਲੇ ਦੁਆਲੇ ਫਿਰਦਾ ਹੈ।
ਚੈਨ ਜਾ ਮੇਰਾ। ਹਾਂ, ਮਾਰੀ ਇਹਨਾਂ ਗੱਲਾਂ।
ਲੈ ਗਲਾਸ ਓਏ।
ਮੇਰੇ ਲਈ ਅੱਜ ਹੀ ਆ ਬੰਦੇ। ਚੱਲ ਦੂਜਾ ਦੇ ਦਿੰਦਾ ਹੁਣ ਬਾਈ ਯਾਰ ਕੀ ਕਹੋਣੇ ਰੋਸਟਡ
ਉਹ ਦੁੱਧ ਹੈ ਪਾ ਆਂਡਾ ਵਿੱਚ ਭੰਨ ਕੇ
ਖੜ ਜਾ।
ਪਾ ਵਿੱਚ ਆਂਡਾ। ਤੈਂ ਪੀਣਾ ਤੂੰ ਵੀ ਪੀ ਲਈ।
ਉਹ ਕਾਚੂ ਜਾ ਕੱਢ ਕੇ ਦੇ ਕਾਚੂ।
ਨਿਕਲਿਆ ਨਹੀਂ ਹੈ।
ਖੜ ਜਾ, ਘੋਲ ਕੇ ਪਿਆਉਣੇ ਤੈਨੂੰ। ਖੜ ਜਾ, ਖੜ ਜਾ, ਘੋਲ ਕੇ ਖੜ ਜਾ ਇੱਕ ਮਿੰਟ।
ਹੂੰ
ਲੈ ਰਾਜੂ,
ਘੋਲ ਆਂਡਾ ਪੀਏ, ਫਿਰ ਕੁਸ਼ਤੀ ਕਰੀਏ ਦੋਏ ਭਾਈ।
ਆਵੇ ਰਾਜੂ ਭਾਈ ਆਂਡੇ ਵੀ ਖਾਂਦਾ ਯਾਰ, ਕੀ ਕੀ ਕਰੀਏ ਇਹਦਾ ਹੱਲ?
ਖੜ ਜਾ ਖੜ ਜਾ, ਘੁਲ ਗਿਆ।
ਬੱਕਰੀ ਆਂਡੇ ਵੀ ਦਿੰਦੀ ਆ।
ਓਏ ਆਂਡਾ ਤਾਂ ਮੁਰਗੀ ਥੱਲੋਂ ਚੱਕ ਕੇ ਲਿਆਇਆ। ਹੋਰ
ਰਾਜੂ ਚੂਚੇ ਖਾਂਦਾ ਬਾਈ ਸਿੱਧੇ ਹੀ।
ਚੰਗਾ ਦੇ ਇਹਨਾਂ ਨੂੰ।
ਚਗਾ ਦੇ, ਚਗਾ ਦੇ ਠੰਡਾ ਤੋਂ। ਇੱਕ ਮਿੰਟ ਬਾਈ, ਹੋਰ ਚੋ ਦੁੱਧ ਤਾਂ ਬੜਾ ਹੋਰ ਚੋ ਕੇ ਠੰਡਾ ਸੌਖਾ ਗਾ।
ਚੁੰਗਾ ਕੇ ਬੱਚਾ।
ਚਗਾ ਦੇ, ਚਗਾ ਦੇ।
ਹੈ ਨਜ਼ਾਰਾ ਆ ਗਿਆ। ਹੁਣ ਤਾਂ ਮੈਂ ਛਾਲਾਂ ਮਾਰਦਾ ਫਿਰੂੰ।
ਮਾਰ ਦੇ ਦੋ ਕੁ।
ਇਹ ਲੈ, ਇਹਦੇ ਉੱਤੋਂ ਦੀ ਲੰਘ ਜੂ ਮੈਂ ਹੁਣ। ਹੋਰ ਲੈ ਕੱਪ ਤੇਰਾ।
ਆਂਡੇ ਦਾ ਅਸਰ ਹੋ ਗਿਆ।
ਉਧਰ ਚਗਾ ਦੂੰ।
ਹੋਰ ਆਂਡੇ ਦਾ ਅਸਰ ਹੋ ਗਿਆ।